ਉਹਨਾਂ ਦਾ ਕਹਿਣਾ ਇਹ ਹੈ, ਉਹਨਾਂ ਨੇ ਵੇਰਵਾ ਦਿੱਤਾ ਕਿ ਇਹ ਆਮ ਆਦਮੀ ਪਾਰਟੀ ਜਿੱਦਾਂ ਸਿੱਧੂ ਤੋਂ ਵੀ ਇਹਨਾਂ ਨੇ ਸਿਕਿਉਰਿਟੀ ਵਾਪਸ ਲਿੱਤੀ ਤੇ ਉਹਦਾ ਹੀ ਮਰਡਰ ਹੋ ਗਿਆ ਸੀ, ਸੇਮ ਇਦਾਂ ਹੀ ਹੋਇਆ।
ਪਰਿਵਾਰ ਨੂੰ ਮਿਲਿਆ। ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਜਦੋਂ FIR ਹੋਈ, ਪੁਲਿਸ ਅਫਸਰਾਂ ਨੇ
ਪਹਿਲਾਂ ਨਸ਼ੇ ਦੀ ਭੇਟ ਚੜਿਆ ਪੰਜਾਬ, ਹੁਣ ਇੰਨੇ ਕੁ ਜ਼ਿਆਦਾ ਹਥਿਆਰ ਆ ਗਏ, ਇੰਨੀ ਕੁ ਜ਼ਿਆਦਾ ਗੈਂਗਵਾਰ ਹੁੰਦੀ ਆ, ਹਰ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਦਾ ਮਰਡਰ ਹੁੰਦਾ ਹੈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਇੱਕ ਮੰਦਭਾਗੀ ਘਟਨਾ ਹੋਈ ਆ, ਇੱਕ ਹੱਤਿਆ ਹੋਈ ਹੈ, ਫਿਰ ਤੋਂ ਇੱਕ ਮਰਡਰ ਹੋਇਆ, ਜੋ ਕਿ ਸੁਖਵਿੰਦਰ ਸਿੰਘ ਕਲਕੱਤੇ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਤੇ ਆਰੋਪੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ। ਤੇ ਹੁਣ ਸੋਸ਼ਲ ਮੀਡੀਆ ਤੇ ਬਹਿਸ ਚੱਲ ਗਈ ਕਿ ਉਹ ਰਾਜਨੀਤੀ ਦੀ ਭੇਟ ਚੜਿਆ ਤੇ ਕੁਝ ਲੋਕ ਕਹਿ ਰਹੇ ਆ ਕਿ ਯਾਰਾਂ ਨੇ ਹੀ ਜਾਨ ਲੈ ਲਈ, ਯਾਰ ਮਾਰ ਕੀਤੀ ਉਹਦੇ ਨਾਲ, ਤੇ ਕੋਈ ਕੁਝ ਕਹਿ ਰਿਹਾ ਕਿ ਉਹਦੀ ਆਪਸੀ ਰੰਜਿਸ਼ ਸੀ, ਕੋਈ ਕਹਿ ਰਿਹਾ ਪੈਸਿਆਂ ਨੂੰ ਲੈ ਕੇ ਲੈਣ ਦੇਣ ਸੀ। ਔਰ ਚੰਨੀ ਸਾਹਿਬ, ਆਪਣੇ ਸਾਬਕਾ ਸੀਐਮ ਸਾਹਿਬ ਨੇ ਸਾਫ਼-ਸਾਫ਼
ਪਰਿਵਾਰ ਨੂੰ ਮਿਲਿਆ। ਪਰਿਵਾਰ ਕਹਿੰਦਾ ਹੈ ਕਿ ਜੀ ਇਹ ਲੋਕਲ ਐਮਐਲਏ ਜਿਹੜਾ ਉਗੋਕੇ ਹੈ, ਉਹ ਇਸ ਕਤਲ ਵਾਸਤੇ ਜ਼ਿੰਮੇਵਾਰ ਹੈ। ਜਦੋਂ FIR ਹੋਈ, ਪੁਲਿਸ ਅਫਸਰਾਂ ਨੇ ਭਾਈ ਨੂੰ ਘੇਰ ਲਿਆ, ਉਹਨੂੰ ਕਿਹਾ ਕਿ ਜੇ ਤੂੰ ਉਗੋਕੇ ਦਾ ਨਾਮ ਲਿਖਾਏਗਾ, ਕੇਸ ਕਮਜ਼ੋਰ ਹੋ ਜਾਏਗਾ, ਤੂੰ ਉਗੋਕੇ ਦਾ ਨਾਮ ਨਾ ਲਿਖਾ, ਇਹ ਵਿੱਚ FIR ਦੇ ਨਹੀਂ ਲਿਖਣਾ। ਭੈਣ ਨੇ ਰੋ ਰੋ ਕੇ ਮੈਨੂੰ ਕਿਹਾ ਕਿ ਮੇਰਾ ਵੀਰ ਉਗੋਕੇ ਨੇ ਮਰਵਾਇਆ। ਪਰਿਵਾਰ ਦੀ ਅਨੁਸਾਰ FIR ਲਿਖੀ ਜਾਵੇ ਤੇ ਲਾਭ ਸਿੰਘ ਉਗੋਕੇ ਦਾ ਨਾਮ 120 ਬੀ ਚ ਪਾਇਆ ਜਾਵੇ। ਕਿ ਐਮਐਲਏ ਨੇ ਕਿਹਾ ਕਿ ਲੱਫੜ ਮਾਰੋ ਕਿ ਇਹਨੂੰ ਪਾਸੇ ਕਰੋ, ਤੇ ਐਮਐਲਏ ਨੇ ਉਹਦੇ ਖਿਲਾਫ ਪਰਚੇ ਵੀ ਕੀਤੇ ਜਿਹੜੇ ਉਹਨੇ ਭੁਗਤੇ। ਫੇਰ ਉਹਦਾ ਅਸਲਾ ਲੈ ਲਿਆ ਗਿਆ, ਉਹਨੂੰ ਨਿਹੱਥਾ ਕਰ ਦਿੱਤਾ ਗਿਆ ਤੇ ਅੱਜ ਇਹਦਾ ਗੋਲੀਆਂ ਮਾਰ ਕੇ ਕਤਲ ਹੋ ਗਿਆ। ਜਿਹੜਾ ਇਹ ਕਹਿੰਦੇ ਸਾਮ ਦਾਮ ਦੰਡ ਭੇਦ ਸਾਰਾ ਕੁਝ ਅਸੀਂ ਵਰਤ।
ਲਾਭ ਸਿੰਘ ਉਗੋਕੇ ਦਾ ਨਾਮ ਲਿੱਤਾ ਕਿ ਉਹਨਾਂ ਦੀ ਬਦੌਲਤ ਇਹ ਸਾਰਾ ਕੁਝ ਹੋਇਆ। ਉਹਨਾਂ ਨੇ ਥ੍ਰੈਟ ਵੀ ਕੀਤਾ ਸੀ, ਉਹਨਾਂ ਨੇ ਇਹਨਾਂ ਤੋਂ ਹਥਿਆਰ ਵੀ ਵਾਪਸ ਲੈ ਲਿਆ ਜੋ ਕਿ ਇਹਨਾਂ ਕੋਲ ਸੀਗਾ ਸੇਫਟੀ ਲਈ, ਇਹਨਾਂ ਨੂੰ ਗਨਮੈਨ ਵੀ ਨਹੀਂ ਦਿੱਤੇ ਗਏ ਤੇ ਉਹਨਾਂ ਦੀ ਵਜ੍ਹਾ ਤੋਂ ਇਹ ਮਰਡਰ ਹੋਇਆ। ਉਹਨਾਂ ਦਾ ਕਹਿਣਾ ਇਹ ਹੈ, ਉਹਨਾਂ ਨੇ ਵੇਰਵਾ ਦਿੱਤਾ ਕਿ ਇਹ ਆਮ ਆਦਮੀ ਪਾਰਟੀ ਜਿੱਦਾਂ ਸਿੱਧੂ ਤੋਂ ਵੀ ਇਹਨਾਂ ਨੇ ਸਿਕਿਉਰਿਟੀ ਵਾਪਸ ਲਿੱਤੀ ਤੇ ਉਹਦਾ ਹੀ ਮਰਡਰ ਹੋ ਗਿਆ ਸੀ, ਸੇਮ ਇਦਾਂ ਹੀ ਹੋਇਆ। ਸੱਚ ਕੀ ਆ, ਝੂਠ ਕੀ ਆ, ਇਹਦੇ ਬਾਰੇ ਆਪਾਂ ਗੱਲ ਕਰਦੇ ਆ, ਕਿਉਂਕਿ ਪੁਲਿਸ ਦੀ ਇੰਟਰਵਿਊ ਆਈ ਹੈ ਜਿੱਥੇ ਕਿ ਉਹਨਾਂ ਨੇ ਕਿਹਾ ਸਾਫ਼-ਸਾਫ਼ ਕਿ ਤਿੰਨ ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿਆ, ਜਿਨ੍ਹਾਂ ਨੇ ਗੋਲੀ ਚਲਾਈ, ਮਰਡਰ ਕੀਤਾ ਉਹਨਾਂ ਨੂੰ ਵੀ, ਜਿਨ੍ਹਾਂ ਨੇ ਹੈਲਪ ਕੀਤੀ ਉਹਨਾਂ ਨੂੰ ਵੀ, ਜਿਹਨੇ ਪਲੈਨਿੰਗ ਕੀਤੀ ਉਹਨੂੰ ਵੀ। ਸੋ ਇਹਦੇ ਵਿੱਚ ਜਦੋਂ ਉਹਨਾਂ ਨੂੰ ਸਵਾਲ ਪੁੱਛਿਆ ਜਾਂਦਾ ਹੈ ਕਿ ਹੁਣ ਇਹਦੀ ਰਾਜਨੀਤਿਕ ਭੇਟ ਚੜਿਆ, ਇਹਦੇ ਵਿੱਚ ਕਿਸੇ ਦਾ ਹੱਥ ਹੈ ਜਾਂ ਨਹੀਂ ਹੈ, ਉਹਨਾਂ ਨੇ ਸਾਫ਼-ਸਾਫ਼ ਕਿਹਾ ਕਿ ਇਦਾਂ ਦਾ ਇਸ ਵਿੱਚ ਫਿਲਹਾਲ ਤੇ ਕੁਝ ਨਹੀਂ ਲੱਗ ਰਿਹਾ, ਪਰ ਅੱਗੇ ਜਾ ਕੇ ਜਿੱਦਾਂ ਵੀ ਇਨਕੁਆਇਰੀ ਹੋਏਗੀ, ਪੁੱਛਤਾਛ ਹੋਏਗੀ ਉਹਨਾਂ ਤੋਂ, ਅੱਗੇ ਜੋ ਵੀ ਹੋਏਗਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਾਹੇ ਤਾਂ ਉਹ ਰਾਜਨੀਤੀ ਦੀ ਭੇਟ ਚੜਿਆ, ਚਾਹੇ ਉਹ ਵੀਰ ਪੈਸੇ ਦੇ ਲੈਣ ਦੇਣ ਨਾਲ ਉੱਪਰ ਥੱਲੇ ਹੋਇਆ, ਚਾਹੇ ਕੁਛ ਵੀ ਸੀਗੀ, ਪਰ ਇੱਕ ਮਾਂ ਦਾ ਪੁੱਤ ਤਾਂ ਚਲਾ ਗਿਆ, ਇੱਕ ਭੈਣ ਦਾ ਭਰਾ ਤਾਂ ਚਲਾ ਗਿਆ, ਇੱਕ ਇਨਸਾਨ ਦੁਨੀਆ ਤੋਂ ਚਲਾ ਗਿਆ ਜਿਹਨੂੰ ਕਿ ਗੋਲੀਆਂ ਮਾਰ ਕੇ ਉਸੀ ਦੇ ਦੋਸਤ ਵੱਲੋਂ ਮਰਡਰ ਕਰ ਦਿੱਤਾ ਗਿਆ। ਤੇ ਤੁਸੀਂ ਸੋਚ ਸਕਦੇ ਇਸ ਟਾਈਮ ਦੇ ਵਿੱਚ ਪੰਜਾਬ ਦਾ ਕੀ ਹੋਊਗਾ, ਕੀ ਹਾਲਾਤ ਨੇ ਪੰਜਾਬ ਦੇ। ਕੀ ਕਿਸੇ ਨੇ ਸੋਚਿਆ ਸੀ ਕਿ ਏਦਾਂ ਕੋਈ ਯਾਰ ਦੋਸਤ ਥੋੜੀ ਜਿਹੀ ਰੰਜਿਸ਼ ਨੂੰ ਲੈ ਕੇ, ਥੋੜੀ ਜਿਹੀ ਆਪਸ ਦੀ ਅਣਬਣ ਨੂੰ ਲੈ ਕੇ ਮਰਡਰ ਹੋ ਜਾਇਆ ਕਰੇਗਾ? ਸਵਾਲ ਇਹ ਖੜਦਾ ਆ ਕਿ ਕੀ ਸਰਕਾਰ ਇਹਦੇ ਵਿੱਚ ਇਨਵੋਲਵ ਹੈ, ਨਹੀਂ ਹੈ, ਰਾਜਨੀਤੀ ਹੋ ਰਹੀ ਹੈ, ਨਹੀਂ ਹੋ ਰਹੀ। ਪਰ ਅਸੀਂ ਵੋਟ ਪਾਈ ਸਰਕਾਰ ਨੂੰ, ਸਾਡਾ ਫਰਜ਼ ਸਰਕਾਰ ਨੂੰ ਇਹ ਪੁੱਛਣਾ ਕਿ ਇਹ ਜੋ ਗੋਲੀਬਾਰੀ ਹਰ ਇੱਕ ਦੂਜੇ ਦਿਨ ਕਿਸੇ ਨਾ ਕਿਸੇ ਪਾਸੇ ਗੋਲੀ ਚੱਲਦੀ ਆ, ਕਿਸੇ ਨਾ ਕਿਸੇ ਦਾ ਮਰਡਰ ਹੁੰਦਾ, ਉਹ ਤੁਹਾਡਾ ਲਾਅ ਐਂਡ ਆਰਡਰ ਕਿੱਥੇ ਆ? ਉਹ ਤਾਂ ਤੁਸੀਂ ਮੇਨਟੇਨ ਕਰਨਾ। ਸਿਆਸੀ ਪਣਾ ਜਿਹੜਾ ਹੁੰਦਾ ਉਹ ਅਲੱਗ ਤੋਂ ਹੁੰਦਾ, ਠੀਕ ਆ, ਹਰ ਕੋਈ ਪਾਰਟੀਆਂ ਕਰਦੀਆਂ ਪਈਆਂ ਤੇ ਇਹਨਾਂ ਨੇ ਕਰਦੇ ਵੀ ਰਹਿਣਾ, ਇਹਨਾਂ ਨੇ ਕਦੇ ਵੀ ਨਹੀਂ ਹਟਣਾ। ਪਰ ਲੋਕ ਤਾਂ ਆਪਣੀ ਜਾਨ ਤੋਂ ਜਾਂਦੇ ਪਏ ਆ। ਹਰ ਇੱਕ ਦੇਖ ਲਓ, ਜਦ ਵੀ ਕੋਈ ਸਿਆਸੀ ਨਾਰਾ ਲੱਗਦਾ, ਹਰ ਇੱਕ ਗਰੀਬ ਪਿੱਛੇ ਹੁੰਦਾ ਉਹਦੇ ਤੇ ਉਹੀ ਰਗੜਿਆ ਜਾਂਦਾ ਹਮੇਸ਼ਾ। ਪਿੰਡਾਂ ਦੇ ਵਿੱਚ ਲੜਾਈਆਂ ਹੁੰਦੀਆਂ ਆਪਣੀਆਂ ਗਰੀਬਾਂ ਦੀਆਂ, ਆਪਸ ਵਿੱਚ ਲੜ ਲੜ ਕੇ ਮਰ ਜਾਂਦੇ ਆ। ਨੇਤਾ ਦਾ ਕੁਝ ਵੀ ਨਹੀਂ ਜਾਂਦਾ ਕਿਸੇ ਵੀ ਦਾ। ਮਰਦੇ ਕੌਣ ਆ? ਆਪਾਂ ਮਰਦੇ, ਆਮ ਜਨਤਾ ਮਰਦੀ ਆ। ਤੇ ਸਰਕਾਰ ਨੂੰ ਪੁੱਛਣਾ ਤੇ ਇਹ ਤਾਂ ਫਰਜ਼ ਆ, ਲਾਅ ਐਂਡ ਆਰਡਰ ਕਿੱਥੇ ਆ ਤੁਹਾਡਾ? ਆਪਾਂ ਆਪਣਾ ਫਰਜ਼ ਇਹ ਆ, ਆਪਾਂ ਪੁੱਛ ਸਕਦੇ ਆ ਸਰਕਾਰ ਨੂੰ ਕਿ ਲਾਅ ਐਂਡ ਆਰਡਰ ਕਿੱਥੇ ਆ। ਪਹਿਲਾਂ ਨਸ਼ੇ ਦੀ ਭੇਟ ਚੜਿਆ ਪੰਜਾਬ, ਹੁਣ ਇੰਨੇ ਕੁ ਜ਼ਿਆਦਾ ਹਥਿਆਰ ਆ ਗਏ, ਇੰਨੀ ਕੁ ਜ਼ਿਆਦਾ ਗੈਂਗਵਾਰ ਹੁੰਦੀ ਆ, ਹਰ ਦੂਜੇ ਤੀਜੇ ਦਿਨ ਕਿਸੇ ਨਾ ਕਿਸੇ ਦਾ ਮਰਡਰ ਹੁੰਦਾ। ਇੰਨੀ ਹਥਿਆਰ, ਇੰਨੀ ਕਰੂਰਤਾ ਲੋਕਾਂ 'ਚ ਕਿੱਦਾਂ ਆ ਸਕਦੀ ਹੈ? ਹਰ ਟਾਈਮ ਅਸੀਂ ਪੰਜਾਬੀਆਂ ਨੂੰ ਅਰਦਾਸਾਂ ਕਰਦੇ ਆ ਕਿ ਪੰਜਾਬ ਛੱਡ ਕੇ ਨਾ ਜਾਓ। ਪ੍ਰਦੇਸ਼ਾਂ 'ਚ ਵੀ ਜਿੰਨੇ ਹੈਗੇ ਆ, ਜਿਨ੍ਹਾਂ ਦਾ ਪੰਜਾਬ ਦੇ ਵਿੱਚ ਵਧੀਆ ਹੈਗਾ ਸੈਟਿੰਗ, ਬਿਜ਼ਨਸ ਠੀਕ ਆ, ਆਪਣਾ ਵਾਪਸ ਪੰਜਾਬ ਦੇ ਵਿੱਚ ਆ ਜਾਓ। ਜਦੋਂ ਅਸੀਂ ਇਦਾਂ ਦੀ ਕੋਈ ਵੀਡੀਓ ਪਾਉਂਦੇ ਆ ਤਾਂ ਸਾਨੂੰ ਹਮੇਸ਼ਾ ਹੀ ਕੋਈ ਇਦਾਂ ਦੀ ਵਾਰਦਾਤ ਦੀ ਜਾਂ ਤਾਂ ਕਲਿੱਪ ਭੇਜਦਾ ਹੁੰਦਾ ਜਾਂ ਸਾਨੂੰ ਕਮੈਂਟ ਕਰਕੇ ਪੁੱਛਦਾ ਹੁੰਦਾ ਕਿ ਤੁਸੀਂ ਕਹਿ ਰਹੇ ਆ ਕਿ ਪੰਜਾਬ ਦੇ ਵਿੱਚੋਂ ਨਾ ਜਾਓ, ਇੱਥੇ ਕੋਈ ਵੀ ਸੇਫ ਨਹੀਂ। ਕੀ ਤੁਸੀਂ ਘਰ ਤੋਂ ਸ਼ਾਮ ਨੂੰ ਗਏ ਆ, ਆਪਣੇ ਖੇਤਾਂ 'ਚ ਗਏ ਆ, ਪਾਣੀ ਦੀ ਵਾਰੀ ਲਾਉਣ ਗਏ ਆ, ਕੀ ਤੁਸੀਂ ਆਪਣੇ ਆਪ ਨੂੰ ਸੇਫ ਮੰਨਦੇ ਆ ਕਿ ਤੁਸੀਂ ਘਰੇ ਵਾਪਸ ਆਉਂਗੇ? ਤੁਸੀਂ ਆਪਣੇ ਮਾਰਕੀਟ 'ਚ ਜਾ ਰਹੇ ਹੋ, ਤੁਸੀਂ ਆਪਣੇ ਆਪ ਨੂੰ ਸੇਫ ਮੰਨਦੇ ਆ ਇਸ ਟਾਈਮ ਦੇ ਵਿੱਚ ਪੰਜਾਬ 'ਚ ਕਿ ਵਾਪਸ ਆਉਂਗੇ? ਲਾਅ ਐਂਡ ਆਰਡਰ ਕਿੱਥੇ ਆ? ਆਪਾਂ ਪੁੱਛ ਸਕਦੇ ਆ। ਹੁਣ ਕੋਈ ਕੁਝ ਕਹਿ ਰਿਹਾ ਕਿ ਉਹਨੂੰ ਆਪਸੀ ਰੰਜਿਸ਼ ਕਰਕੇ ਮਾਰਤਾ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਪਰ ਸਵਾਲ ਇਹ ਆ ਕੇ ਖੜਦਾ ਕਿ ਇੱਕ ਮਾਂ ਦਾ ਪੁੱਤ ਚਲਾ ਗਿਆ, ਜੋ ਕਿ ਉਹ ਸੱਚਾ ਪੱਕਾ ਬੰਦਾ ਸੀ, ਲੋਕਾਂ ਦੀ ਆਵਾਜ਼ ਉਠਾਉਂਦਾ ਸੀ, ਲੋਕਾਂ ਦੇ ਨਾਲ ਖੜਦਾ ਸੀ। ਤੇ ਫਿਰ ਮੈਂ ਤੇ ਤੂੰ ਜਿਹਨੂੰ ਉਹਨੂੰ ਜਾਣ ਪਛਾਣ ਸੀ ਲੋਕਾਂ ਦੀ, ਚਿਹਰਾ ਸੀ ਇੱਕ ਉਹ ਜਾਣਿਆ ਪਛਾਣਿਆ, ਤੇ ਮੈਂ ਤੂੰ ਜਿਹੜੇ ਆਪਣੇ ਮਾਤੜ ਭਾਈ ਆ ਉਹ ਕਿੱਥੇ ਜਾਣਗੇ?
ਉਹਨਾਂ ਦੀ ਸੇਫਟੀ ਨਹੀਂ ਹੈਗੀ ਤਾਂ ਆਪਾਂ ਨੂੰ ਕਿਹਨੇ ਪੁੱਛਣਾ? ਆਪਾਂ ਤੋਂ ਕੋਈ ਵੀ ਭੜਕਾ ਕੇ ਜਾ ਸਕਦਾ ਹੈ। ਕੀ ਹੋ ਰਿਹਾ ਇਸ ਟਾਈਮ ਦੇ ਵਿੱਚ? ਸਵਾਲ ਸਭ ਤੋਂ ਵੱਡਾ ਹੀ ਖੜਾ ਹੋ ਰਿਹਾ ਪੰਜਾਬ ਦੇ ਵਿੱਚ। ਮੁੜ ਘਿੜ ਕੇ ਕੋਈ ਕੁਝ ਕਹਿ ਰਿਹਾ ਜੀ ਰਾਜਨੀਤੀ ਦੀ ਭੇਟ ਚੜ ਗਿਆ, ਕੋਈ ਕਹਿ ਰਿਹਾ ਦੋਸਤ ਨੇ ਹੀ ਮਾਰਤਾ, ਕੋਈ ਕਲਿੱਪਾਂ ਸ਼ੋ ਉਹਦੀ ਕਰ ਰਿਹਾ ਆਨਲਾਈਨ, ਪਰ ਇੱਕ ਕਲਿੱਪ ਸ਼ੋਅ ਕਰਕੇ ਕੋਈ ਕਹਿ ਰਿਹਾ ਕਿ ਉਹਦੇ ਦੋਸਤ ਨੇ, ਜਿੰਦਰ ਨੇ ਉਹਨੂੰ ਮਾਰਿਆ। ਉਹ ਆਨਲਾਈਨ ਹੋਇਆ, ਲਾਈਵ ਹੋਇਆ ਫੇਸਬੁੱਕ ਤੇ, ਥੋੜੀ ਜਿਹੀ ਸੈਕਿੰਡਾਂ ਦੀ ਵੀਡੀਓ ਆ ਰਹੀ ਆ, ਤੁਸੀਂ ਦੇਖ ਸਕਦੇ ਆ, ਮੈਂ ਚਲਾ ਰਿਹਾ।
ਮਾਤਰ ਚੋਦ ਨੇ ਯਾਰੀਆਂ ਵਾਲੀ ਗੱਲ ਹੀ ਨਹੀਂ ਰੱਖੀ। ਬਹੁਤ ਟਾਈਮ ਮੈਂ ਇਹਨੂੰ ਸਮਝਾਇਆ, ਹਟਾਇਆ।
ਜਿਹ ਤੋਂ ਕਿਹਾ ਜਾਂਦਾ ਕਿ ਉਹਨੇ ਮਾਰਿਆ। ਪਰ ਸੋਚਣ ਵਾਲੀ ਇਹ ਗੱਲ ਆ ਕਿ ਇੰਟਰਵਿਊ ਜਦੋਂ ਪਿੰਡਾਂ ਦੇ ਯਾਰਾਂ ਦੋਸਤਾਂ ਤੋਂ ਉਹਨੇ ਪੁੱਛੀਦੇ ਆ, ਜਦੋਂ ਉਹ ਦੱਸਦੇ ਆ ਕਿ ਇਸ ਬੰਦੇ ਦੇ ਕੋਲ 2 ਦਿਨ ਪਹਿਲਾਂ ਮੋਟਰਸਾਈਕਲ ਦੇ ਵਿੱਚ ਪਵਾਉਣ ਲਈ ਤੇਲ ਹੈ ਨਹੀਂ ਸੀ, ਪੈਸੇ ਹੈ ਨਹੀਂ ਸੀ ਵੀ ਉਹ ਤੇਲ ਪਵਾ ਸਕੇ ਮੋਟਰਸਾਈਕਲ ਦੇ ਵਿੱਚ, ਤੇ ਉਹਦੇ ਕੋਲ ਹਥਿਆਰ ਕਿੱਥੋਂ ਆ ਗਿਆ? ਲੁਧਿਆਣੇ ਤੋਂ ਕਹਿ ਰਹੇ ਆ ਕਿ ਉਹ ਪਿਸਟਲ ਲੈ ਕੇ ਆਇਆ, ਉਹ ਕਿੱਥੋਂ ਆਇਆ? ਗੱਲਾਂ ਬਹੁਤ ਜ਼ਿਆਦਾ ਸੋਚਣ ਵਾਲੀਆਂ। ਸੋ ਬਸ ਆਪਾਂ ਤਾਂ ਇਹੀ ਆਸ ਕਰਦੇ ਕਿ ਸਾਡੇ ਪੰਜਾਬ ਨੂੰ ਰੱਬਾ ਕਿਸੇ ਦੀ ਨਜ਼ਰ ਨਾ ਲੱਗੇ। ਪਰਦੇਸਾਂ ਜਿੰਨੇ ਵੀ ਪੰਜਾਬੀ ਭਰਾ ਬੈਠੇ, ਉਹ ਹਰ ਟਾਈਮ ਇੱਕ ਅਰਦਾਸ ਕਰਦੇ ਹੁੰਦੇ, ਰੱਬਾ ਸਾਡੇ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੀ। ਔਰ ਉਹ ਬਾਹਰ ਵੀ ਇੰਨੀਆਂ ਕੁ ਜ਼ਿਆਦਾ ਮਿਹਨਤਾਂ ਕਰਦੇ ਆ, ਫਿਰ ਵੀ ਆਪਣੇ ਦਸਾਂ ਨਹੁੰ ਦੀ ਦਸਵੰਧ ਕੱਢਦੇ ਆ, ਜਦ ਵੀ ਕਦੇ ਵੀ ਭੀੜ ਪੈਂਦੀ ਪੰਜਾਬ ਦੇ ਉੱਤੇ। ਤੇ ਪੰਜਾਬ ਬਾਰੇ ਇੰਨਾ ਸੋਚਦੇ ਆ, ਸਭ ਕੁਝ ਛੱਡ ਕੇ ਆਪਣਾ ਬਾਹਰ ਬੈਠੇ ਆ, ਪਰ ਫਿਰ ਵੀ ਪੰਜਾਬ ਦੇ ਵਿੱਚ ਕੀ ਤੇ ਕੀ ਹੋ ਰਿਹਾ ਸਮਝ ਹੀ ਨਹੀਂ ਲੱਗਦੀ ਪਈ ਕਿਸੇ ਨੂੰ ਵੀ, ਕੀ ਹੋਏਗਾ ਪੰਜਾਬ ਦਾ, ਕੀ ਨਹੀਂ ਹੋਏਗਾ। ਇਹ ਸਵਾਲ ਬਹੁਤ ਬੜਾ ਹੈ ਕਿ ਹਰ ਦੂਜੇ ਤੀਜੇ ਦਿਨ ਗੋਲੀ ਕਿਉਂ ਚੱਲਦੀ ਆ, ਕਿੱਥੋਂ ਆ ਰਿਹਾ ਇੰਨਾ ਅਸਲਾ, ਕਿੱਥੋਂ ਆ ਰਹੀ ਹੈ ਹਥਿਆਰ, ਕਿਉਂ ਨੌਜਵਾਨ ਆਪਣੇ ਭਟਕ ਰਹੇ ਆ? ਕਬੱਡੀ ਦੇ ਸ਼ੌਕੀਨ ਹੁੰਦੇ ਸੀ ਪਹਿਲਾਂ, ਭਲਵਾਨੀ ਕਰਦੇ ਹੁੰਦੇ ਸੀ, ਅੱਜ ਕੱਲ ਦੇ ਨੌਜਵਾਨਾਂ ਨੂੰ ਕੀ ਹੋ ਗਿਆ? ਕਿਉਂ ਇੰਨੀ ਉਹ ਗੈਂਗਵਾਰ ਦੇ ਵਿੱਚ ਜਾ ਰਹੇ ਆ? ਕਿਉਂ ਨਹੀਂ ਸਰਕਾਰ ਉਹਨਾਂ ਨੂੰ ਸਿੱਧੇ ਰਸਤੇ ਲਿਆ ਰਹੀ? ਕਿਉਂ ਨਹੀਂ ਸਰਕਾਰ ਉਹਨਾਂ ਨੂੰ ਨੌਕਰੀਆਂ ਪ੍ਰੋਵਾਈਡ ਕਰਵਾ ਰਹੀ? ਉਹ ਚਾਹੇ ਕੋਈ ਵੀ ਸਰਕਾਰ ਹੋਵੇ, ਕਿਸੇ ਦੀ ਵੀ ਸਰਕਾਰ ਹੋਵੇ, ਉਹਨਾਂ ਦਾ ਫਰਜ਼ ਹੁੰਦਾ ਕਿ ਯੂਥ ਨੂੰ ਸਹੀ ਲਾਈਨ ਦੇ ਉੱਤੇ ਲੈ ਕੇ ਆਉਣਾ। ਕਹਿਣ ਨੂੰ ਕਹਿ ਦਿੰਦੇ ਆ ਕਿ ਸਾਰੇ ਉਹ ਗੈਂਗਸਟਰ ਬਣ ਗਿਆ, ਪਰ ਉਹਦੇ ਪਿੱਛੇ ਦਾ ਰਸਤਾ ਕਿਸੇ ਨੂੰ ਨਹੀਂ ਪਤਾ ਹੁੰਦਾ ਕਿ ਉਹ ਬਣਿਆ ਕਿਉਂ ਆ। ਉਹਨੂੰ ਵਧੀਆ ਸਿੱਖਿਆ ਮਿਲੀ ਹੁੰਦੀ, ਵਧੀਆ ਉਹਨੂੰ ਜੌਬ ਮਿਲੀ ਹੁੰਦੀ, ਉਹ ਕਿਉਂ ਉਸ ਲਾਈਨ ਦੇ ਵਿੱਚ ਜਾਂਦਾ? ਨਸ਼ਾ ਨਾ ਹੁੰਦਾ, ਉਹਨੇ ਉੱਥੇ ਜਾਣਾ ਹੀ ਨਹੀਂ ਸੀ। ਸਰਕਾਰਾਂ ਕਹਿ ਦਿੰਦੀਆਂ ਕਿ ਅਸੀਂ 2 ਮਿੰਟ 'ਚ ਨਸ਼ਾ ਬੰਦ ਕਰਾ ਦੂੰਗੀਆਂ, ਇੱਕ ਦਿਨ 'ਚ ਨਸ਼ਾ ਬੰਦ ਕਰਾ ਦੂੰਗੀਆਂ, ਪਰ ਅੱਜ ਤੱਕ ਸਾਰੇ ਨਾਕਾਮ ਹੋਏ ਜਿੰਨੀਆਂ ਵੀ ਸਰਕਾਰਾਂ ਆਈਆਂ ਹੁਣ ਤੱਕ।
ਕੀ ਹੋ ਰਿਹਾ ਪੰਜਾਬ ਦੇ ਵਿੱਚ, ਸਮਝ ਨਹੀਂ ਆ ਰਹੀ। ਸੋਚੋ ਤੇ ਸਮਝੋ, ਸੁਧਾਰੋ ਆਪਣੇ ਆਪ ਨੂੰ ਵੀ ਤੇ ਆਪਣੇ ਪੰਜਾਬ ਨੂੰ ਵੀ ਸਾਂਭ ਲਓ। ਬਾਅਦ ਦੇ ਵਿੱਚ ਤੁਹਾਡਾ ਕੁਝ ਵੀ ਨਹੀਂ ਬਚਣਾ ਹੈਗਾ। ਪਹਿਲਾਂ ਹੀ ਬਹੁਤ ਜ਼ਿਆਦਾ ਇਦਾਂ ਦੀਆਂ ਵਾਰਦਾਤਾਂ ਹੋ ਰਹੀਆਂ, ਕਦੇ ਕੁਝ ਹੋ ਜਾਂਦਾ, ਕਦੇ ਪ੍ਰਵਾਸੀਆਂ ਦਾ ਮੁੱਦਾ ਚੱਲ ਪੈਂਦਾ, ਕਦੀ ਹੜ੍ਹਾਂ ਦੇ ਮਾਰ ਥੱਲੇ ਆ ਜਾਂਦਾ ਪੰਜਾਬ, ਨਸ਼ਿਆਂ ਦਾ ਹੜ੍ਹ ਇੱਕ ਉਹ ਚੱਲਦਾ ਪਿਆ, ਉਹ ਨਹੀਂ ਰੁਕ ਰਿਹਾ, ਤੇ ਹੁਣ ਉੱਤੋਂ ਦੀ ਇਹ ਮਰਡਰ ਹੋਣੇ ਸਟਾਰਟ ਹੋ ਗਏ। ਤੁਹਾਨੂੰ ਪਤਾ ਹੀ ਹੈ, ਇੱਕ ਮੁੰਡੇ ਨੇ ਆਪਣੇ ਪਿਓ ਨੂੰ ਮਾਰਤਾ, ਉੱਥੇ ਵੀ ਗੋਲੀ ਚੱਲ ਪਈ। ਕਿਉਂ ਚੱਲੀ, ਕਿਸ ਚੀਜ਼ ਦੇ ਲਈ ਚੱਲੀ ਗੋਲੀ? ਕਿ ਉਹਨਾਂ ਦੀ ਸਿਰਫ ਫਸਲ ਨੂੰ ਲੈ ਕੇ ਲੜਾਈ ਹੋ ਗਈ। ਇਹ ਬਾਪ ਕਹਿੰਦਾ ਸੀ ਉੱਥੇ ਫਸਲ ਸੁੱਟਣੀ ਉਹ ਮੰਡੀ 'ਚ, ਤੇ ਮੁੰਡਾ ਕਹਿੰਦਾ ਸੀ ਉਹ ਮੰਡੀ 'ਚ ਫਸਲ ਸੁੱਟਣੀ ਆ। ਤੇ ਲੜਾਈ ਹੋ ਗਈ, ਲੜਾਈ ਇੰਨੀ ਵੱਧ ਗਈ ਕਿ ਮੁੰਡੇ ਨੇ ਗੋਲੀ ਮਾਰਤੀ, ਬਾਪ ਨੂੰ ਮਾਰਤਾ। ਤੇ ਘਰਦਿਆਂ ਨੇ ਕੀ ਕੀਤਾ ਕਿ ਚਲੋ ਮਰ ਗਿਆ, ਦਬਾਉਣ ਵਾਸਤੇ ਮੁੱਦੇ ਨੂੰ ਕਿ ਸਾਡੇ ਮੁੰਡੇ ਨੂੰ ਕੁਛ ਨਾ ਹੋ ਜਾਵੇ, ਚੱਕ ਕੇ ਜਲਦੀ ਜਲਦੀ ਸੰਸਕਾਰ ਕਰਤਾ। ਕਿਸੇ ਨੇ ਸ਼ਿਕਾਇਤ ਕਰਤੀ ਪਿੰਡ ਦੇ ਵਿੱਚੋਂ, ਤਾਂ ਪੁਲਿਸ ਹੁਣ ਉਹਦੀਆਂ ਅਸਥੀਆਂ ਲੈ ਕੇ ਗਈ ਆ। ਦੇਖੋ ਕੀ ਬਣੇਗਾ ਕੀ ਨਹੀਂ ਬਣੇਗਾ। ਮੁੰਡਾ ਵੀ ਚੱਕ ਲਿਆ। ਉਹ ਦੇਖੋ ਕਿੰਨੀ ਕੀ ਹੋ ਰਿਹਾ ਪੰਜਾਬ ਦੇ ਵਿੱਚ। ਤੇ ਇੱਕ ਹੋਰ ਜਗ੍ਹਾ ਨਾਕਾ ਲੱਗਾ ਸੀ ਪੁਲਿਸ ਦਾ, ਰੋਕ ਰਹੀ ਸੀ, ਕੈਜੂਅਲ ਚੈਕਿੰਗ ਚੱਲਦੀ ਪਈ ਸੀ। ਮੁੰਡੇ ਆਏ ਮੋਟਰਸਾਈਕਲ ਤੇ ਸੀ, ਹੱਥ ਮਾਰਿਆ, ਉਹਨਾਂ ਨੇ ਗੋਲੀਆਂ ਚਲਾਉਣੀਆਂ ਸਟਾਰਟ ਕਰ ਦਿੱਤੀਆਂ। ਦੱਸੋ, ਪੁਲਿਸ ਵੀ ਸੇਫ ਨਹੀਂ ਹੈਗੀ। ਐਡੇ ਐਡੇ ਆਪਣੇ ਜਵਾਨ, ਇੰਨੇ ਇੰਨੇ ਦਲੇਰ ਆ, ਇਹਨਾਂ ਨੂੰ ਕਿੱਥੇ ਫੌਜ ਦੇ ਵਿੱਚ ਹੋਣਾ ਚਾਹੀਦਾ ਜੀ, ਕਿੱਥੇ ਇਹਨਾਂ ਨੂੰ ਗਰਾਊਂਡਾਂ ਦੇ ਵਿੱਚ ਕਬੱਡੀਆਂ ਖੇਡਦੇ ਹੋਣਾ ਚਾਹੀਦਾ ਜੀ। ਕੌਣ ਲੈ ਕੇ ਆਊਗਾ ਇਹਨਾਂ ਨੂੰ ਸਿੱਧੇ ਰਸਤੇ? ਬਾਕੀ I hope ਤੁਸੀਂ ਸਾਰੇ ਸਮਝਦਾਰ ਆ, ਸਮਝ ਗਏ ਹੋਵੋਗੇ। ਬਾਕੀ ਇਦਾਂ ਦਾ ਆ ਜਿਹੜੇ ਨੇ ਉਹ ਮਰਡਰ ਕੀਤਾ ਜਾਂ ਕਰਵਾਇਆ ਜਾਂ ਕੋਈ ਵੀ ਉਹਦੇ ਵਿੱਚ ਸ਼ਾਮਲ ਸੀਗਾ, ਉਹ ਬਖਸ਼ੇ ਨਹੀਂ ਜਾਣੇ ਚਾਹੀਦੇ। ਸਰਕਾਰ ਅੱਗੇ ਇਹੀ ਅਪੀਲ ਆ, ਜਲਦੀ ਤੋਂ ਜਲਦੀ ਉਹਨਾਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਆ, ਕੋਈ ਵੀ ਨਹੀਂ ਬਖਸ਼ਿਆ ਜਾਣਾ ਚਾਹੀਦਾ। ਬਾਕੀ ਪੰਜਾਬ ਸਾਡਾ ਚੜ੍ਹਦੀ ਕਲਾ 'ਚ ਰਵੇ, ਹਮੇਸ਼ਾ ਖੁਸ਼ ਰਹਿਣ ਪੰਜਾਬੀ, ਤੇ ਇਦਾਂ ਦੀਆਂ ਦੁਖਦਾਇਕ ਘਟਨਾਵਾਂ ਨਾ ਹੋਣ, ਕਿਸੇ ਦਾ ਨਾ ਮਾਂ ਦਾ ਪੁੱਤ ਜਾਵੇ ਦੁਨੀਆ ਤੋਂ। ਬਾਕੀ ਜੋ ਵੀ ਤੁਹਾਡੀ ਇਸ ਬਾਰੇ ਰਾਏ ਹੋਈ ਜਾਂ ਕਮੈਂਟ ਹੋਇਆ, ਜੋ ਵੀ ਕੁਝ ਕਹਿਣਾ ਹੋਇਆ ਤੁਸੀਂ ਕਹਿ ਸਕਦੇ ਆ। ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਆ। Thank you.